ਸੰਗਤੋ, ਤੁਹਾਨੂੰ ਦਰਸ਼ਨ ਕਰਾਉਣੇ ਆ ਮੰਦਿਰ ਦੇ। ਸ੍ਰੀ ਭਗਤ ਨਾਮਦੇਵ ਜੀ ਦਾ ਮੰਦਿਰ ਹੈ, ਜਿੱਥੇ ਕਿ ਚੱਕੀ ਤੀ ਭਗਤ ਨਾਮਦੇਵ ਜੀ ਨੇ ਚੱਕੀ ਘੁਮਾਈ ਤੀ। ਤਿੰਨ ਦਿਨ ਚੱਕੀ ਲਗਾਤਾਰ ਚੱਲੀ ਗਈ ਦੀ ਇਹ। ਕਰੋ ਦਰਸ਼ਨ ਜੀ। ਬਾਬਾ ਨਾਨਕ ਭਗਤ ਨਾਮਦੇਵ ਜੀ ਆ ਗਏ ਇਹ, ਜਿਨ੍ਹਾਂ ਨੇ ਕਿ ਉਰੇ ਤਿੰਨ ਦਿਨ ਚੱਕੀ ਚਲਾਈ ਤੀ। ਮੰਦਿਰ ਚ ਆਏ ਦੇ ਮੰਦਿਰ ਚ ਉਰੋਂ ਬਾਹਰ ਕੱਢਤਾ ਸੀ। ਕਹਿੰਦੇ ਵੀ ਮੰਦਿਰ ਦਾ ਜਿਹੜਾ ਪੱਛਮ ਪੱਛਮ ਵੱਲੋਂ ਮੂੰਹ ਪੂਰਬ, ਪੂਰਬ ਵੱਲੋਂ ਮੂੰਹ ਪੱਛਮ ਵੱਲ ਮੁੜ ਗਿਆ ਸੀ ਮੰਦਿਰ ਭਗਤ ਨਾਮਦੇਵ ਕਨੀ। ਇਹ ਕੋਈ ਕਰਤੱਵ ਸੀਗਾ। ਕਰੋ ਦਰਸ਼ਨ ਜੀ ਮੰਦਿਰ ਦੇ। ਭਗਤ ਨਾਮਦੇਵ ਦਾ ਮੰਦਿਰ ਹੈ ਇਹ। ਇਹ ਅੰਦਰ ਚੱਕੀ ਹੈ ਜੀ। ਆਹ ਦੇਖੋ ਸੰਗਤ ਘੁਮਾਉਂਦੀ ਲਗਾਤਾਰ ਤਿੰਨ ਦਿਨ ਬਿਨਾਂ ਉਹ ਤੋਂ। ਪਹਿਲਾਂ ਕਹਿੰਦੇ ਬੈ ਬੈਲਾਂ ਨਾਲ ਚੱਲਦੀ ਸੀ, ਬੈਲ ਬੈਲ ਘੁਮਾਉਂਦੇ ਚੱਕੀ ਨੂੰ। ਜਦੋਂ ਭਗਤ ਨਾਮਦੇਵ ਜੀ ਨੇ ਇਹਨੂੰ ਬੈਲ ਨੂੰ ਦੇਖਿਆ ਦੇਖਿਆ ਬੈਲ ਚੱਕੀ ਚਲਾ ਰਹੀ ਆ, ਤਾਂ ਭਗਤ ਨਾਮਦੇਵ ਜੀ ਨੇ ਆਪਣੇ ਹੱਥਾਂ ਨਾਲ ਹੀ ਚੱਕੀ ਚਲਾਈ ਸੀ। ਤਿੰਨ ਦਿਨ ਲਗਾਤਾਰ ਚੱਕੀ ਚੱਲੀ ਗਈ ਕਹਿੰਦੇ ਆਟਾ ਪੀਸਣ ਬਾਅਦ। ਹੁਣ ਵੀ ਕਹਿੰਦੇ ਨਾ ਆਟਾ ਪੀਸਿਆ ਜਾਂਦਾ ਹੈਗਾ। ਕਰੋ ਦਰਸ਼ਨ ਜੀ। ਮੰਦਿਰ ਆ ਜੀ ਉਹ ਜਿਹੜਾ ਕਿ ਇੱਧਰਲੇ ਪਾਸੇ, ਮਤਲਬ ਹੁਣ ਜਿੱਥੇ ਆਪਾਂ ਖੜ੍ਹੇ ਹਾਂ ਇੱਧਰ ਹੀ ਸਾਈਡ ਮੂੰਹ ਤੀਗਾ ਪਹਿਲਾਂ। ਉਦੋਂ ਬਾਅਦ ਜਦੋਂ ਨਾਮਦੇਵ ਆ ਤਾਂ ਪਰਲੇ ਪਾਸੇ ਮੂੰਹ ਹੋ ਗਿਆ ਸੀ ਇਹ ਮੰਦਿਰ ਦਾ। ਤੁਹਾਨੂੰ ਦਿਖਾਉਣਾ, ਕਰੋ ਕਰੋ ਦਰਸ਼ਨ। ਇਹ ਮੰਦਿਰ ਦਾ ਮੂੰਹ ਘੁੰਮ ਕੇ ਪੂਰਬ ਵੱਲੋਂ ਘੁੰਮ ਕੇ ਪੱਛਮ ਵੱਲ ਮੂੰਹ ਹੋ ਗਿਆ ਸੀਗਾ। ਦੇਖੋ ਜੋ ਉਹ ਆ ਗਿਆ ਉੱਧਰ ਗੇਟ, ਉਹ ਪਾਸੇ ਗੇਟ ਆ, ਹੁਣ ਉਹੀ ਪਾਸੇ ਗੇਟ ਆ ਗਿਆ। ਪਹਿਲਾਂ ਪੂਰਬ ਪਾਸੇ ਸੀ, ਹੁਣ ਪੱਛਮ ਵੱਲ ਆ। ਕਰੋ ਦਰਸ਼ਨ ਜੀ। ਉਹ ਆ ਗਿਆ ਗੇਟ ਪੱਛਮ ਵੱਲ, ਪਹਿਲਾਂ ਗੇਟ ਪੂਰਬ ਵੱਲ। ਜਦੋਂ ਨਾਮਦੇਵ ਜੀ ਆਏ ਤੇ ਜਦੋਂ ਉਹਨਾਂ ਨੂੰ ਧੱਕੇ ਮਾਰ ਕੇ ਕੱਢਿਆ ਸੀਗਾ, ਉਦੋਂ ਬਾਅਦ ਉਹ ਪਿੱਛੇ ਜਾ ਕੇ ਖੜ ਗਏ ਤੇ ਫਿਰ ਆਪਦੇ ਆਪ ਕਹਿੰਦੇ ਮੰਦਿਰ ਦਾ ਮੂੰਹ ਘੁੰਮ ਗਿਆ ਸੀ, ਜੋ ਕਿ ਬਣਾ ਪੱਛਮ ਵੱਲ ਘੁੰਮ ਕੇ ਆ ਗਿਆ ਸੀ। ਆ ਦੇਖੋ ਮੰਦਿਰ ਦਾ ਮੂੰਹ ਆ। ਇਹ ਆ ਨਾਮਦੇਵ ਜੀ ਦਾ ਮੰਦਿਰ, ਜੋ ਕਿ ਉਹ ਆ। ਆਹ ਉਹ ਸਥਾਨ ਆ ਜੀ ਜਿੱਥੇ ਭਗਤ ਨਾਮ ਜੀ ਬੈਠੇ ਤੇ ਤਪੱਸਿਆ ਕੀਤੀ ਸੀ ਤੇ ਉਰੇ ਬੈਠ ਕੇ ਉਹਨਾਂ ਨੇ ਤਪੱਸਿਆ ਕਰੀ ਤੀ। ਇਹ ਮਗਰਲਾ ਪਾਸਾ ਸੀਗਾ। ਉਦੋਂ ਬਾਅਦ ਮੰਦਿਰ ਦਾ ਗੇਟ ਘੁੰਮਿਆ, ਦੇਖੋ ਇੱਧਰਲੇ ਪਾਸੇ ਗੇਟ ਆ ਗਿਆ ਸੀਗਾ। ਆ ਤੁਹਾਨੂੰ ਗੇਟ ਦਿਖਾਉਣੇ ਇੱਧਰ ਮੰਦਿਰ ਦਾ। ਆਹ ਦੇਖੋ, ਆਹ ਤੇੜਾਂ ਦੇਖੋ ਕਿਵੇਂ ਆਈਆਂ ਹੋਈਆਂ ਨੇ। ਇਹ ਮੰਦਿਰ ਸਾਰਾ ਘੁੰਮ ਗਿਆ, ਦੇਖੋ ਤੇੜਾਂ ਉਵੇਂ ਹੀ ਪਈਆਂ ਨੇ ਮੰਦਿਰ 'ਚ। ਤੇੜਾਂ ਦੇਖੋ ਜੀ ਮੰਦਿਰ 'ਚ ਜਿਹੜੀਆਂ ਤੇੜਾਂ ਨੇ। ਇਹ ਮੰਦਿਰ ਕਹਿੰਦੇ ਐਂ ਘੁੰਮ ਗਿਆ ਸੀ, ਜੋ ਕਿ ਇੱਧਰਲੇ ਪਾਸੇ ਮੂੰਹ ਆ ਗਿਆ ਸੀ। ਪਹਿਲਾਂ ਪੱਛਮ ਵੱਲ ਤੀ, ਫਿਰ ਪੂਰਬ ਵੱਲ, ਪੂਰਬ ਆਪਣਾ ਪੂਰਬ ਵੱਲ ਮੂੰਹ ਤੀ, ਪਹਿਲਾਂ ਪੱਛਮ ਵੱਲ ਘੁੰਮ ਕੇ ਆ ਗਿਆ ਸੀ। ਉੱਥੇ ਤਪੱਸਿਆ ਕਰੀ। ਸਾਹਮਣੇ ਉਹ ਨਾਮਦੇਵ ਜੀ ਦਾ ਮੰਦਿਰ ਆ ਜਿੱਥੇ ਉਹਨਾਂ ਨੇ ਬਹਿ ਕੇ ਤਪ ਕਰਿਆ ਸੀਗਾ। ਕਰੋ ਦਰਸ਼ਨ। ਦੇਖੋ ਜੀ, ਇਹ ਨਾਮਦੇਵ ਦਾ ਤਪ ਸਥਾਨ ਆ, ਜਿੱਥੇ ਕੋਈ ਅੱਜ ਮਤਲਬ ਪ੍ਰੋਗਰਾਮ ਹੋਊਗਾ, ਕੋਈ ਪ੍ਰੋਗਰਾਮ ਚੱਲ ਰਿਹਾ ਇਸ ਟਾਈਮ, ਤੁਹਾਨੂੰ ਦਿਖਾਉਣੇ ਆਗੇ। ਆ ਦੇਖੋ, ਉਹ ਸਾਹਮਣੇ ਤਪ ਸਥਾਨ ਆ ਜੀ ਮੰਦਿਰ। ਚੱਲ ਕਰਦੇ ਵਿਚਾਲੇ।
ਦੇਖੋ ਜੀ, ਇਹ ਮਹਾਰਾਸ਼ਟਰ 'ਚ ਹੀ ਹੈ ਵੀ, ਤੇ ਉਰੇ ਪ੍ਰੋਗਰਾਮ ਅੱਜ ਕੋਈ। ਤੇ ਉਹ ਸਾਹਮਣੇ ਮੰਦਿਰ ਆ ਗਿਆ, ਇੱਧਰ ਆ ਗਿਆ ਮੰਦਿਰ, ਤੇ ਇੱਧਰ ਮੱਥਾ ਟੇਕ ਰਹੇ ਨੇ, ਤੇ ਇੱਕ ਉਹ ਆ ਗਿਆ ਗਾਹਾਂ ਮੰਦਿਰ। ਇਹ ਨਾਮਦੇਵ ਦਾ ਸਥਾਨ ਆ ਜੀ, ਜਿੱਥੇ ਉਰੇ ਤਪ ਕੀਆ ਗਿਆ ਥਾ। ਦਰਸ਼ਨ ਕਰੋ। ਤੇ ਇੱਧਰ ਆਰਤੀ ਹੋ ਰਹੀ ਹੈ ਜੀ, ਆਰਤੀ ਕਰਦੇ ਨੇ। ਇਹ ਜਗ੍ਹਾ ਜੀ ਜਿੱਥੇ ਆਪਾਂ ਆਇਆਂਗੇ, ਬਾਬਾ ਨਾਮਦੇਵ ਜੀ ਦਾ ਘਰ ਆ ਜੀ। ਘਰ ਦੀ ਜਗ੍ਹਾ ਇਹ ਘਰ ਦੇਖੋ, ਇਹ ਘਰ ਆ ਜੀ। ਇਹ ਬਾਬਾ ਨਾਮਦੇਵ ਜੀ ਦਾ ਘਰ ਆ ਜੀ। ਇਹ ਫੋਟੋ ਪਈ ਆ ਬਾਬਾ ਨਾਮਦੇਵ ਦੀ। ਤੇ ਜੇ ਘਰ ਆ ਜੀ। ਚਲੋ ਚਲੋ, ਬਾਬੇ ਨਾਮਦੇਵ ਜੀ ਦਾ ਘਰ ਆ ਜੀ। ਥੱਲੇ ਸਥਾਨ ਆ ਬਣਿਆ ਹੋਇਆ, ਥੱਲੇ ਅੰਦਰ ਸੰਗਤ ਜਾਂਦੀ ਆ, ਇਹ ਐਂ ਸੰਗਤ ਜਾਂਦੀ ਆ ਤੇ ਪਰਾਂ ਦੀ ਬਾਹਰ ਆਉਂਦੀ ਆ। ਜਗ੍ਹਾ ਬਣਿਆ ਹੋਇਆ।
ਅੱਛਾ, ਉਧਰੋਂ ਬਾਹਰ ਆਉਂਦੇ ਆ ਜੀ।
ਹਾਂ, ਐਂ ਜਾ ਕੇ ਆਏ ਆ ਜੀ। ਆਦੀ ਬਾਬੇ ਵਾਲਾ ਘੋੜਾ ਜੀ, ਆਪਣੇ ਬਾਬਾ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ, ਤੇ ਮੂਹਰੇ ਨਗਾਰੇ ਵਾਲੇ ਘੋੜਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਗਾਹਾਂ। ਤੇ ਆ ਪੰਜ ਪਿਆਰਿਆਂ ਦੇ ਘੋੜੇ ਆਉਣਗੇ ਮਗਰ। ਆ ਦੇਖੋ ਜੀ ਘੋੜੇ, ਸਾਰੇ ਘੋੜੇ ਲਗਾਤਾਰ ਨੇ ਜੀ। ਆਪਣਾ ਪੰਜ ਪਿਆਰਿਆਂ ਪੰਜ ਪਿਆਰਿਆਂ ਦੇ ਗੁਰੂ ਗੋਬਿੰਦ ਸਿੰਘ ਜੀ ਦਾ ਗਾਹਾਂ ਪੀੜ੍ਹੀ ਦੀ ਗਾਹਾਂ ਦੀ ਗਾਹਾਂ ਘੋੜੇ ਨੇ ਸਾਰੇ। ਕਰੋ ਦਰਸ਼ਨ। ਨਗਰ ਕੀਰਤਨ ਆਉਂਦਾ ਹੋਇਆ ਜੀ ਅੱਜ ਸੱਚਖੰਡ ਹਜ਼ੂਰ ਸਾਹਿਬ ਸਾਹਿਬਜ਼ਾਦਿਆਂ ਦੀ ਅੱਜ ਨਗਰ ਕੀਰਤਨ ਤੇ ਅੱਜ ਪੈਰ ਨਾ ਬੰਨਦੇ ਕੋਈ।
ਹਰਪ੍ਰੀਤ ਸਿੰਘ ਰੌਣਕ ਸਿੰਘ ਸਾਹਿਬ ਮਾਲਿਕ ਸਮਾਜ ਚੜ੍ਹਦੀ ਕਲਾ ਰੱਖਣੀ, ਸੇਵਾ ਕਰਤਾ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਹਿਬ ਬੋਲੇ ਸ੍ਰੀ ਵਾਹਿਗੁਰੂ। ਜਸਪਾਲ ਸਿੰਘ ਜੀ ਚੜ੍ਹਦੀ ਕਲਾ ਵਾਸਤੇ ਬਹੁਤ ਮਾਲਿਕ ਤੁਹਾਡਾ ਚੜ੍ਹਦੀ ਕਲਾ ਅਗਨੀ ਸੇਵਾ ਕਰਦਾ ਬਲ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਰਾ ਰੇ
ਔਰ ਭਾਈ ਜੀ ਵਾਲੇ ਗੁਪਤਦਾਨ ਦਸ ਲੱਖ ਦਮੜਾ ਜੀ ਕਲਾ ਅਗਨੀ ਸੇਵਾ। ਮਨਜੋਤ ਸਿੰਘ ਜੀ ਚੜ੍ਹਦੀ ਕਲਾ ਵਾਸਤੇ ਔਰ ਬਾਬਾ ਜੀ ਗੁਪਤਦਾਨ।
ਆ ਦਰਸ਼ਨ ਕਰੋ ਬਾਜ ਦੇ ਜੀ ਸੰਗਤੋ, ਬਾਜ ਦੇ ਦਰਸ਼ਨ ਕਰੋ,
ਨਿਰਮਲ ਕੌਰ ਜੀ ਬੈਤ ਮਾਲਿਕ ਤੁਹਾਡਾ ਚੜ੍ਹਦੀ ਕਲਾ ਅਗਨੀ ਸੇਵਾ ਕਰਦਾ ਬਲ ਬਖਸ਼ੇ। ਸਿੱਧੂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਗੁਪਤਦਾਨ ਔਰ ਲੱਖ ਦਸ ਦਮੜੇ, ਵੀਹ ਲੱਖ ਦਮੜੇ, ਪੰਜਾਹ ਲੱਖ ਦਮੜੇ ਜੀ ਕਿ ਤੁਹਾਡਾ ਚੜ੍ਹਦੀ ਕਲਾ ਅਗਨੀ ਸੇਵਾ ਕਰਦਾ ਬਲ ਬਖਸ਼ੇ।
ਦਰਸ਼ਨ ਕਰੋ ਬਾਜ ਦੇ ਜੀ, ਬਾਜ ਦੇ
ਔਰ ਗੁਪਤਦਾਨ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ
ਬਾਜ ਵਾਲਾ
ਸੇਵਾ ਕਰਦਾ ਬਲ ਬਖਸ਼ੇ। ਔਰ ਮਾਤਾ ਜੀ ਵਾਲੇ ਗੁਪਤਦਾਨ
ਮਗਰ ਮਗਰ
ਸੇਵਾ ਕਰਦਾ ਬਲ ਬਖਸ਼ੇ। ਔਰ ਮਾਤਾ ਜੀ ਗੁਪਤਦਾਨ
ਸਤ ਪਾਸੀ ਦੀਦਾਰ ਮੈਂ ਮਹਿ ਸਤ ਪਾਸੀ ਦੀਦਾਰ। ਤੂੰ ਚੋ ਸਜਣੇ ਮੈਂ ਲਿਆ ਤੇਰੀ ਸ਼ੀਸ਼ ਉਤਾਰ। ਮਨ ਮਹਿ ਵਿਛੜੇ ਸਤ ਪਾਸੀ ਦੀਦਾਰ।
ਮਗਰ ਹੋਇਆ।
ਤਨ ਸੁੱਕਾ ਪਿੰਜਰ ਥੀਆ, ਤਲੀਆ ਕੂੰਡੈ ਕਾਗ, ਅਜੈ ਸੁਰਭ ਨਾ।
ਦਰਸ਼ਨ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ, ਦਰਸ਼ਨ ਪਾਓ ਸੰਗਤੋ।
ਵਾਹਿਗੁਰੂ ਵਾਹਿਗੁਰੂ। ਸੰਗਤਾਂ ਮੱਥਾ ਟੇਕ ਕੇ ਜੀ ਪਰਕਰਮਾ ਕਰਕੇ ਮਹਾਰਾਜ ਦੀਆਂ ਜੀ,
ਇੱਥੇ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਦਰਸ਼ਨ ਦੇ ਕੇ ਗਏ ਤੇ ਜਦੋਂ ਉੱਥੇ ਉਹ
ਮਹਾਰਾਜ ਦੀ ਹਜ਼ੂਰੀ ਛੱਡੋ ਜੀ, ਦਾਸ ਕਰੋ ਜੀ, ਕਿਰਪਾ ਕਰੇ ਵਾਹਿਗੁਰੂ।
ਘੋੜੇ 'ਤੇ ਜਾਂਦੇ ਜਾਂਦੇ ਘੋੜੇ 'ਤੇ ਜਾਂਦੇ ਜਾਂਦੇ ਦਰਸ਼ਨ ਦੇ ਕੇ ਗਏ ਤੇ। ਵਾਹਿਗੁਰੂ।
ਸਤਿਨਾਮ। ਦੀ ਜਾਂਦੀ ਇਹ ਸੰਗਤਾਂ ਹੀ ਮਹਾਰਾਜ ਦੇ ਦਰਬਾਰ ਬਣਾਉਂਦੀਆਂ ਵਾ, ਬਾਬੇ ਦੀ ਸੇਵਾ ਹੀ ਕਰਾਉਂਦੇ ਆ। ਕਿਰਪਾ ਕਰੇ ਵਾਹਿਗੁਰੂ ਤੁਹਾਡੇ ਤੇ।
ਇਹ ਨਵਾਂ ਗੁਰੂ ਘਰ ਤਿਆਰ ਹੋ ਰਿਹਾ ਜੀ, ਰਤਨਗੜ੍ਹ ਸਾਹਿਬ। ਇੱਥੇ ਰਤਨਗੜ੍ਹ ਬਾਬਾ ਦੀ ਆ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸੱਚਖੰਡ ਸਾਹਿਬ ਅਲੋਪ ਹੋਏ ਤੇ ਤਾਂ ਉਰੇ ਰਤਨਗੜ੍ਹ ਬਾਬਾ ਜੀ ਨੂੰ ਆ ਕੇ ਦਰਸ਼ਨ ਦਿੱਤੇ। ਸਦੇ ਘੋੜਾ ਬਾਜ ਤੇ ਆਪ ਬਾਬਾ ਜੀ ਨੇ ਕਿਹਾ ਸੀਗਾ ਕਿ ਵੀ ਤੁਸੀਂ ਸੰਗਤਾਂ ਸੱਚਖੰਡ ਸਾਹਿਬ ਜਾਓ, ਸੰਗਤਾਂ ਨੂੰ ਕਹੋ ਵੀ ਤੁਸੀਂ ਉਹ ਨਾ ਕਰੋ ਵੀ ਸਦਾ ਅਸੀਂ ਹਮੇਸ਼ਾ ਉਰੇ ਰਹਾਂਗੇ, ਉਹ ਸਾਨੂੰ ਸਾਡੇ ਪਿਆਰ ਸਦਕਾ ਸੇਵਾ ਕਰੂਗਾ, ਅਸੀਂ ਉਹਨਾਂ ਨੂੰ ਦਰਸ਼ਨ ਦਿੰਦੇ ਰਹਾਂਗੇ।
ਇਹ ਰਤਨਗੜ੍ਹ ਗੁਰੂ ਘਰ ਦੇ ਨਾਂ 'ਤੇ ਜਾਣਿਆ ਜਾਂਦਾ ਜੀ, ਜੋ ਕਿ ਬਾਬਾ ਸੀ ਰਤਨਗੜ੍ਹ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ ਤੇ ਜੋ ਕਿ ਸੰਗਤਾਂ ਨੂੰ ਜਾ ਕੇ ਉਹਨਾਂ ਨੇ ਦੱਸਿਆ ਤੀ ਵੀ ਸਾਨੂੰ ਬਾਬੇ ਦਰਸ਼ਨ ਦੇ ਗਏ ਨੇ, ਤੁਸੀਂ ਚਿੰਤਾ ਨਾ ਕਰੋ ਵੀ ਅਸੀਂ ਉਰੀ ਆਂਗੇ। ਕਰੋ ਆਹ ਗੁਰੂ ਘਰ ਨਵਾਂ ਬਣ ਰਿਹਾ ਜੀ ਉਰੇ। ਆਹ ਗੁਰੂ ਘਰ ਆ ਜੀ, ਬਾਹਰ ਬਣ ਰਿਹਾ ਜੋ ਰਤਨਗੜ੍ਹ। ਗੁਰੂ ਘਰ ਦਾ ਨਾਮ ਵੀ ਰਤਨਗੜ੍ਹ ਆ, ਕਿਉਂਕਿ ਉਰੇ ਜਿਹੜਾ ਬਾਬਾ ਸੀ ਪਹਿਲਾਂ ਉਹਨਾਂ ਦਾ ਨਾਮ ਵੀ ਰਤਨਗੜ੍ਹ ਸੀਗਾ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਰਸ਼ਨ ਦਿੱਤੇ ਤੇ ਜੋ ਸੱਚਖੰਡ ਸਾਹਿਬ ਅਲੋਪ ਹੋਏ ਤੇ ਤੇ ਬਾਬਾ ਜੀ ਨੂੰ ਰਤਨਗੜ੍ਹ ਬਾਬਾ ਜੀ ਨੂੰ ਉਹਨਾਂ ਨੇ ਸੱਚਖੰਡ ਭੇਜਿਆ ਸੀ ਸੰਗਤਾਂ ਨੂੰ ਦੱਸਣ ਵਾਸਤੇ ਵੀ ਤੁਸੀਂ ਉਹ ਨਾ ਕਰੋ ਵੀ ਗੁਰੂ ਗੋਬਿੰਦ ਸਿੰਘ ਜੀ ਉਰੀ ਨੇ ਬਾਜਾਂ ਵਾਲੇ, ਜੋ ਉਹਨਾਂ ਦੀ ਸ਼ਰਧਾ ਨਾਲ ਸੇਵਾ ਕਰੇਗਾ, ਯਾਦ ਕਰੂਗਾ ਤਾਂ ਉਹਨਾਂ ਨੂੰ ਜ਼ਰੂਰ ਦਰਸ਼ਨ ਦੇਣਗੇ। ਕਰੋ ਜੀ ਦਰਸ਼ਨ। ਗੁਰਦੁਆਰਾ ਨਾਨਕਸਰ ਸਾਹਿਬ ਦੇ ਦੇਖੋ ਜੀ ਗੁਰੂ ਘਰ ਕਿੰਨਾ ਸੋਹਣਾ ਬਣਿਆ ਹੋਇਆ। ਹੁਣ ਆਪਾਂ ਜਾਵਾਂਗੇ ਮੱਥਾ ਟੇਕਣ ਤੇ ਇਹ ਬੱਸ 'ਚ ਯਾਤਰਾ ਕਰਾਉਂਦੇ ਨੇ, ਲੋਕਲ ਗੁਰੂ ਘਰ ਸੱਚਖੰਡ ਸਾਹਿਬ ਦੇ ਕਰਾਉਂਦੇ ਨੇ ਦਰਸ਼ਨ ਗੱਡੀ ਵਿੱਚ। ਪਹਿਲਾਂ ਆਪਾਂ ਰਤਨਗੜ੍ਹ ਗਏ ਦੇ ਗੁਰਦੁਆਰਾ ਸਾਹਿਬ, ਹੁਣ ਆਪਾਂ ਆਏ ਨਾਨਕਸਰ ਸਾਹਿਬ ਜੀ। ਦੇਖੋ ਜੀ ਘੋੜਾ, ਸ਼ੇਰ, ਇੱਕ ਘੋੜਾ ਇੱਧਰ ਸ਼ੇਰ, ਉਹ ਬਾਹਰ ਹਾਥੀ। ਇੱਧਰ ਗੁਰਦੁਆਰੇ ਜੀ ਨਾਨਕਸਰ ਸਾਹਿਬ ਦੇ
ਰਾਗ ਏਕ ਸੰਗ ਪੰਚ ਬਰੰਗਨ, ਸੰਗ ਅਲਾਪਹਿ ਆਠੋ ਨੰਦਨ। ਪ੍ਰਥਮ ਰਾਗ ਭੈਰਵ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨ ਆਕੀ ਗਾਵਹਿ ਮੰਗਲੀ। ਪੁਨ ਅਸਲੇ ਕੀ ਕੀ ਭਈ ਬਾਰੀ, ਭੈਰੋ ਕੀ ਪਾਂਚੋ ਨਾਰੀ। ਪੰਚਮ।
ਸੰਗਤ ਜੀ ਦਰਸ਼ਨ ਨਾਲ ਤੇ ਲਿਖਿਆ ਹੋਇਆ ਇਤਿਹਾਸ ਤਪਸਥਾਨ। ਤੇ ਇੱਧਰ ਬੇਰੀ ਆ ਗਈ ਜੀ। ਜੀ ਇਹ ਉਹ ਗੁਰਦੁਆਰਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਮੋਹਰਾਂ ਵੰਡੀਆਂ ਤੀਆਂ। ਤੇ ਦਰਸ਼ਨ ਕਰੋ ਜੀ ਢਾਲ ਦੇ, ਆਹ ਢਾਲ ਆ ਜੀ। ਤੇ ਇਹ ਉਹ ਗੁਰੂ ਘਰ ਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਮੋਹਰਾਂ ਵੰਡੀਆਂ ਤੀਆਂ। ਤੇ ਗੁਰਦੁਆਰਾ ਸੰਗਤ ਸਾਹਿਬ ਜੀ ਤੇ ਆਹ ਇਤਿਹਾਸ ਲਿਖਿਆ ਜੀ ਸਾਰਾ, ਤੁਸੀਂ ਪੜ੍ਹ ਸਕਦੇ ਹੋ। ਦਰਸ਼ਨ ਕਰੋ ਗੁਰੂ ਘਰ ਦੇ ਜੀ, ਜਿੱਥੇ ਗੁਰੂ ਜੀ ਨੇ ਮੋਹਰਾਂ ਵੰਡੀਆਂ ਤੇ ਉਰੇ ਆ ਕੇ ਸੋਨੇ ਦੀਆਂ।
ਤੇ ਇਹ ਗੁਰੂ ਘਰ ਦਾ ਨਾਮ ਸੰਗਤ ਸਾਹਿਬ ਜੀ ਰੱਖਿਆ ਹੋਇਆ ਹੈ ਗੁਰੂ ਘਰ, ਗੁਰਦੁਆਰਾ ਸੰਗਤ ਸਾਹਿਬ ਜੀ। ਘਰ ਹੈਗਾ ਜੀ ਗੁਰਦੁਆਰਾ ਸ਼ਿਕਾਰ ਘਾਟ ਸਾਹਿਬ, ਜਿੱਥੇ ਕਿ ਮੁੱਲਾ ਖੱਤਰੀ ਦਾ ਆਧਾਰ ਕਰਿਆ ਸੀਗਾ ਦਸਵੇਂ ਜਾਨੇ 'ਚ ਗੁਰੂ ਗੋਬਿੰਦ ਸਿੰਘ ਜੀ ਨੇ। ਆਹ ਦੇਖੋ ਜੀ, ਜਦੋਂ ਖਰਗੋਸ਼ ਬਣ ਕੇ ਆਏ ਤੇ ਉੱਥੇ ਆਧਾਰ ਕਰੇ ਦੀ ਇਹਦਾ। ਪਹਿਲਾਂ ਇਹ ਲੁਕਦਾ ਰਿਹਾ ਹੈਗਾ, ਉਰੇ ਗੁਰੂ ਗੋਬਿੰਦ ਸਿੰਘ ਜੀ ਨੇ ਆਧਾਰ ਕਰਿਆ ਸੀਗਾ ਮੁੱਲਾ ਖੱਤਰੀ ਦਾ। ਇਹ ਉਹ ਇਤਿਹਾਸਕ ਗੁਰੂ ਘਰ ਆ ਜੀ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ। ਕਰੋ ਦਰਸ਼ਨ ਜੀ। ਇੱਧਰ ਤਸਵੀਰ ਫੋਟੋ ਲੱਗੀ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਆਧਾਰ ਕਰਿਆ। ਆਹ ਖਰਗੋਸ਼ ਦੀ ਫੋਟੋ ਹੈ ਜੀ, ਤੁਹਾਨੂੰ ਦਿਖਾਈਏ ਨੇੜੇ ਜਾ ਕੇ। ਤੇ ਇਹ ਗੁਰੂ ਘਰ ਹੈ ਜੀ। ਆ ਗਿਆ ਇੱਧਰ ਦਰਬਾਰ ਸਾਹਿਬ ਜੀ, ਗੁਰੂ ਘਰ ਆ ਗਿਆ। ਤੇ ਆਹ ਇਤਿਹਾਸ ਲਿਖਿਆ ਹੈ ਜੀ, ਗੁਰੂ ਨਾਨਕ ਦੇਵ ਜੀ ਨੇ ਕਿਸ ਸਮੇਂ ਪਰੰਤੂ ਸਾਰਾ ਇਤਿਹਾਸ ਲਿਖਿਆ। ਆਹ ਇਤਿਹਾਸ ਲਿਖਿਆ ਜੀ। ਆਹ ਦਰਬਾਰ ਸਾਹਿਬ ਆ ਗਿਆ ਜੀ, ਦਰਸ਼ਨ ਕਰੋ। ਸ਼ਿਕਾਰ ਘਾਟ ਸਾਹਿਬ, ਜਿੱਥੇ ਮੂਲਾ ਖੱਤਰੀ ਦਾ ਆਧਾਰ ਕਰਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਜੀ, ਜੋ ਕਿ ਪਹਿਲਾਂ ਵਾਲੇ ਜਨਮ 'ਚ ਲੁਕਦਾ ਰਿਹਾ, ਗੁਰੂ ਜੀ ਬਣਾਉਂਦੇ ਰਹੇ। ਗੁਰੂ ਨਾਨਕ ਦੇਵ ਜੀ ਦਸਵੇਂ ਜਨਮ ਆ ਗੁਰੂ ਗੋਬਿੰਦ ਸਿੰਘ ਜੀ ਨੇ ਮੂਲਾ ਖੱਤਰੀ ਦਾ ਆਧਾਰ ਕਰਿਆ ਸੀ ਖਰਗੋਸ਼ ਦੇ ਰੂਪ 'ਚ ਜੀ। ਕਦੋਂ ਗੁਰਦੁਆਰਾ ਮਾਤਾ ਸਾਹਿਬ ਕੌਰ ਸਾਹਿਬ ਸਾਹਿਬ ਕੌਰ ਦਾ ਗੁਰਦੁਆਰਾ ਜੀ, ਜਿੱਥੇ ਮਾਤਾ ਜੀ ਉਰੇ ਗੁਰੂ ਗੋਬਿੰਦ ਸਿੰਘ ਜਾਂਦੇ ਜਾਂਦੇ ਠਹਿਰੇ ਤੇ ਜਦੋਂ ਠਹਿਰੇ ਤੇ ਉਹਨਾਂ ਨੂੰ ਕਿਤੇ ਜਾਂਦੇ ਜਾਂਦੇ ਆਪਣੇ ਪਿਛਲੇ ਜਨਮ ਦਾ ਜਨਮ ਯਾਦ ਆ ਗਿਆ, ਜੋ ਕਿ ਪਿਛਲੇ ਜਨਮ 'ਚ ਉਹ ਉਰੇ ਉਹਨਾਂ ਨੇ ਤਪ ਕੀਤਾ ਸੀਗਾ। ਤਾਂ ਕਰਕੇ ਫਿਰ ਉਦੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਵੀ ਅਸੀਂ ਤਾਂ ਇਸੇ ਸਥਾਨ 'ਤੇ ਰਹਾਂਗੇ। ਫਿਰ ਮਾਤਾ ਸਾਹਿਬ ਕੌਰ ਜੀ ਉਰੀ ਰਹਿੰਦੇ ਤੇ ਗੁਰੂ ਗੋਬਿੰਦ ਸਿੰਘ ਜੀ ਹਜ਼ੂਰ ਸਾਹਿਬ ਰਹਿੰਦੇ ਹੁੰਦੇ। ਫਿਰ ਗੁਰੂ ਗੋਬਿੰਦ ਸਿੰਘ ਹਜ਼ੂਰ ਸਾਹਿਬ ਤੋਂ ਆ ਕੇ ਮਾਤਾ ਜੀ ਕੋਲ ਲੰਗਰ ਛਕ ਕੇ ਜਾਂਦੇ ਹੁੰਦੇ ਪ੍ਰਸਾਦਾ। ਇਹ ਉਹ ਤਪ ਸਥਾਨ ਆ ਜੀ, ਮਾਤਾ ਸਾਹਿਬ ਦਾ ਪਿਛਲੇ ਜਨਮ ਦਾ ਤਪ ਸਥਾਨ ਸੀ। ਮਾਤਾ ਜੀ ਦੇ ਉਰੇ ਆ ਕੇ ਯਾਦ ਆ ਗਿਆ ਸੀਗਾ ਜੀ। ਇਹ ਉੱਥੇ ਸਥਾਨ ਦੇ ਗੁਰੂ ਘਰ ਬਣਿਆ ਹੋਇਆ ਜੀ। ਕਰੋ ਦਰਸ਼ਨ, ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਇਹ ਗੁਰੂ ਘਰ ਆ ਜੀ, ਇੱਥੇ ਸਥਾਨ ਤੇ ਬਣਿਆ ਹੋਇਆ। ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ ਅੰਦਰੋਂ ਜੀ। ਮਾਤਾ ਜੀ ਦਾ ਤਪ ਸਥਾਨ ਆ ਜੀ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਇਹ ਤਪ ਸਥਾਨ ਆ ਜੀ ਮਾਤਾ ਜੀ ਦਾ। ਕਰੋ ਦਰਸ਼ਨ ਜੀ। ਬੜੀ ਦਰਸ਼ਨ ਜੀ ਸੰਗਤੋਂ।
ਸ਼ਸਤਰ ਆ ਗਏ ਜੀ, ਸ਼ਸਤਰਾਂ ਦੇ ਦਰਸ਼ਨ ਕਰੋ। ਨਗੇਟਾ ਗੁਰੂ ਕਾ ਬੇਟਾ। ਵਾਹਿਗੁਰੂ ਸਤਨਾਮ। ਸਾਧ ਸੰਗਤ ਜੀ, ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਸੰਗਤ ਸਹਿਤ ਲੰਗਰ ਛਕਦੇ ਸੀ ਤੇ ਵਿਸ਼ਰਾਮ ਕਰਦੇ ਤੇ। ਇਹ ਉਹ ਸਥਾਨ ਆ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਲੰਗਰ ਛਕਦੇ ਤੇ ਫੌਜਾਂ ਨਾਲ ਆਉਂਦੇ ਤੇ ਸਿੰਘ ਆਉਂਦੇ ਨਾਲ ਉਰੇ ਆ ਕੇ ਲੰਗਰ ਛਕਦੇ ਤੇ ਫਿਰ ਵਿਸ਼ਰਾਮ ਕਰਦੇ ਤੇ। ਕਰੋ ਦਰਸ਼ਨ ਜੀ। ਇਸ ਸਥਾਨ ਤੇ ਆ ਕੇ ਵਿਸ਼ਰਾਮ ਕਰਦੇ ਤੇ ਨਾਲੇ ਗੁਰੂ ਗੋਬਿੰਦ ਸਿੰਘ ਜੀ ਲੰਗਰ ਛਕਦੇ ਤੇ ਜੀ। ਦਰਸ਼ਨ ਪਾਓ ਸਾਧ ਸੰਗਤ ਜੀ। ਵਾਹਿਗੁਰੂ ਸਤਨਾਮ। ਕਿਆ ਘਾਟ ਸਾਹਿਬ ਹੈ ਜੀ, ਕਰੋ ਦਰਸ਼ਨ ਸੰਗਤੋ। ਇਸ ਥਾਂ ਦੇ ਬਹਾਦਰ ਸ਼ਾਹ ਦਾ ਹੰਕਾਰ ਤੋੜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੀਰਾ ਭੇਟ ਕੀਤਾ ਸੀ। ਉਹ ਹੀਰਾ ਗੁਰੂ ਗੋਬਿੰਦ ਸਿੰਘ ਜੀ ਨੇ ਗੋਂਦ ਗੋਂਦ ਉਹ ਹੀਰਾ ਗੁਰੂ ਗੋਬਿੰਦ ਸਿੰਘ ਗੋਦਾਵਰੀ ਨਦੀ ਦੇ ਵਿੱਚ ਛੱਡਤਾ ਸੀਗਾ। ਤਾਂ ਆਪਣਾ ਬਹਾਦਰ ਸ਼ਾਹ ਨੂੰ ਮਨ ਦੇ ਵਿੱਚ ਗੁੱਸਾ ਆਇਆ, ਮਨ ਸੋਚਣ ਲੱਗ ਗਿਆ ਵੀ ਮੈਂ ਹੀਰਾ ਦਿੱਤਾ ਗਾ ਵੀ ਇਹਨਾਂ ਨੇ ਨਦੀ ਛੱਡਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਜਾਨੋਂ ਜਾਣ ਤੇ ਉਹਨਾਂ ਨੇ ਉਹਨੂੰ ਸਾਨੂੰ ਕਿਹਾ ਵੀ ਤੂੰ ਆ ਕੇ ਆਪਣਾ ਹੀਰਾ ਪਛਾਣ ਕੇ ਲੈ ਜਾ। ਜਦੋਂ ਉਹਨਾਂ ਨੇ ਪਾਣੀ ਦੇ ਵਿੱਚੋਂ ਬੁੱਕਲ ਭਰੀ ਤਾਂ ਉਹਦੇ ਵਿੱਚੋਂ ਹੀਰੇ ਹੀਰੇ ਤੇ ਤਾਂ ਉਹਨਾਂ ਨੇ ਆ ਕੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਡਿੱਗ ਗਿਆ। ਤਾਂ ਕਰਕੇ ਇਸ ਗੁਰਦੁਆਰੇ ਨਾਂ ਹੀਰਾ ਘਾਟ ਸਾਹਿਬ ਰੱਖਿਆ ਗਿਆ ਗਾ। ਕਰੋ ਜੀ ਦਰਸ਼ਨ ਸੰਗਤੋ ਜੀ। ਇੱਥੇ ਗੁਰੂ ਜੀ ਨੇ ਦੱਬਿਆ ਹੋਇਆ ਖਜ਼ਾਨਾ ਕੱਢਿਆ ਸੀ, ਜੋ ਕਿ ਵੰਡਿਆ ਗਿਆ ਤੇ ਖਜ਼ਾਨਾ। ਕਰੋ ਦਰਸ਼ਨ ਜੀ ਸੰਗਤੋ, ਕਰੋ ਦਰਸ਼ਨ ਸੰਗਤੋ। ਇਹ ਇਤਿਹਾਸ ਆ ਜੋ ਲਿਖਿਆ ਹੋਇਆ ਇਤਿਹਾਸ, ਇਤਿਹਾਸ ਆ ਗੁਰੂ ਘਰ ਦਾ ਜੀ ਇਹ। ਕਰੋ ਦਰਸ਼ਨ ਗੁਰੂ ਘਰ ਦੇ ਜੀ। ਵਾਹਿਗੁਰੂ। ਕਰੋ ਦਰਸ਼ਨ ਗੁਰੂ ਘਰ ਦੇ ਸੰਗਤੋ। ਹਾਂਜੀ ਵਾਹਿਗੁਰੂ ਜੀ, ਅੱਜ ਚੱਲੇ ਆਪਾਂ ਘਰਾਂ ਨੂੰ। ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰ ਲਏ, ਹੁਣ ਜਾ ਰਹੇ ਹਾਂ ਘਰ ਨੂੰ। ਆਪਾਂ ਇਸ ਟਾਈਮ ਸਟੇਸ਼ਨ ਨੂੰ ਜਾ ਰਹੇ ਹਾਂ, ਫਿਰ ਚੜਾਂਗੇ ਰੇਲ। ਆਪਣੀ ਸਾਢੇ ਨੌ ਵਜੇ ਰੇਲ ਆ ਗਈ। ਸਾਰੇ ਗੁਰਦੁਆਰਿਆਂ ਦੇ ਦਰਸ਼ਨ ਹੋਏ ਵਧੀਆ ਜੀ।